ਜੀ, ਮੇਰੇ ਕੋਲ ਇੱਥੇ ਪਰਾਂਠੇ ਹੁੰਦੇ ਨੇ। ਪਰਾਂਠੇ ਨਮਕੀਨ ਵੀ ਹੁੰਦੇ, ਮਿੱਠੇ ਵੀ ਹੁੰਦੇ ਨੇ। ਅੱਛਾ। ਦੋ ਤਰ੍ਹਾਂ ਦੇ ਪਰਾਂਠੇ ਹੁੰਦੇ ਆ, ਜਿਵੇਂ ਆਲੂ ਪਿਆਜ਼ ਦਾ ਪਰਾਂਠਾ ਹੁੰਦਾ ਹੈ, ਮਿਕਸ ਪਰਾਂਠਾ, ਪਨੀਰ ਪਿਆਜ਼ ਦਾ ਪਰਾਂਠਾ, ਖਾਲੀ ਪਿਆਜ਼ ਦਾ ਪਰਾਂਠਾ ਹੁੰਦਾ ਹੈ। ਅੱਛਾ। ਤੇ ਸਾਡੇ ਕੋਲ ਸ਼ੱਕਰ ਵਾਲਾ, ਚੀਨੀ ਵਾਲਾ, ਤੋੜ ਮਰੋੜ, ਮੱਠੀ ਵਾਲਾ ਪਰਾਂਠਾ ਸਾਰੇ ਹੁੰਦੇ, ਮਿੱਠੇ ਔਰ ਨਮਕੀਨ ਦੋਨੋਂ ਤਰ੍ਹਾਂ ਦੇ ਹੁੰਦੇ ਨੇ। ਪਿਆਰ ਹੈ ਸਾਡਾ ਮੇਰੇ ਲੁਧਿਆਣੇ ਵਾਸੀਆਂ ਨਾਲ, ਪੰਜਾਬ ਦੇ ਵਾਸੀਆਂ ਨਾਲ, ਭਰਾ ਭੈਣ ਨਾਲ, ਕਿ ਜਿਹੜਾ ਉਹਨਾਂ ਨੂੰ ਮੈਂ ਇਸ ਤਰੀਕੇ ਦਾ ਖਾਣਾ ਖਵਾ ਰਹੀ ਹਾਂ। ਮੈਨੂੰ ਇਹੀ ਹੁੰਦਾ ਕਿ ਕਮਾਈ ਚੱਲ ਜਿਵੇਂ ਵੀ ਹੈ, ਪਿਆਰ ਜਿੰਨਾ ਵੀ ਮਿਲਦਾ ਪਿਆ, ਮਿਲਦਾ ਪਿਆ, ਬਹੁਤ ਮਿਲਦਾ ਪਿਆ ਭੈਣ ਭਰਾਵਾਂ ਤੋਂ ਪਿਆਰ। ਬਸ ਇਹ ਕਿ ਕੰਮ ਜਿਹੜਾ ਵੀ ਹੈ, ਛੋਟਾ ਵੱਡਾ ਕੁਝ ਨਹੀਂ ਹੁੰਦਾ, ਚਾਹੇ ਅਸੀਂ ਟੇਬਲ ਲਾ ਕੇ ਇੱਥੇ ਸੈਟਅਪ ਲਗਾਇਆ, ਖਾਣ ਪੀਣ ਦਾ ਕਰਦੇ ਪਏ ਹਾਂ, ਬਟ ਹੈ ਆਪਣਾ, ਇੱਥੇ ਦੇ ਅਸੀਂ ਮਾਲਕ ਹਾਂ।
ਬਹੁਤ ਨਾਈਸ ਹੈ। ਮੈਂ ਫਸਟ ਟਾਈਮ ਇਹਨਾਂ ਤੋਂ ਇੰਨੀ ਇੰਪ੍ਰੈਸ ਹੋਈ, ਮੈਂ ਸੈਕੰਡ ਟਾਈਮ ਆਈ ਹਾਂ, ਬਹੁਤ ਹੀ ਨਾਈਸ ਨੇ।
ਅੱਗੇ ਵੀ ਆਓਗੇ ਫਿਰ?
ਬਿਲਕੁਲ ਬਿਲਕੁਲ, ਮੈਂ ਤਾਂ ਲੋਕਾਂ ਨੂੰ ਇਹ ਬੋਲੂੰਗੀ ਕਿ ਮਾਡਲ ਟਾਊਨ ਜਾਓ, ਟਿਮੀ ਹੈਗਾ ਇਹਨਾਂ ਦਾ ਨਾਮ, ਇਹਨਾਂ ਕੋਲ ਆਓ ਤੇ ਖਾਓ। ਟੇਸਟ ਇਹਨਾਂ ਦਾ ਬਹੁਤ ਵਧੀਆ, ਕਈ ਤਰ੍ਹਾਂ ਦੀ ਵੈਰਾਈਟੀਜ਼ ਹੈ ਇਹਨਾਂ ਕੋਲ, ਮੈਗੀ ਹੈ, ਟੀ ਹੈ, ਆਲੂ ਹੈ, ਪਰੌਂਠੇ ਹੈ, ਸਪੈਸ਼ਲੀ ਨਿਊਟਰੀ ਕੁਲਚਾ ਬਹੁਤ ਟੇਸਟੀ ਲੱਗਿਆ ਮੈਨੂੰ, ਤਾਂ ਮੈਂ ਸਪੈਸ਼ਲ ਆਈ ਹਾਂ।
ਰਾਜਮਾ ਚਾਵਲ ਹੈ ਤੇ ਆਮ ਹੋ ਗਏ, ਉਹ ਵੀ ਤੁਸੀਂ ਨਾਲ ਹੀ ਉਹ ਵੀ ਵੇਚ ਰਹੇ ਹੋ?
ਹਾਂਜੀ ਹਾਂਜੀ, ਦੇਖੋ ਕੋਈ ਨਹੀਂ ਖਾਣਾ ਉਸ ਟਾਈਮ ਰੋਟੀ, ਕਈ ਵਾਰ ਕੋਈ ਨਹੀਂ ਖਾਂਦਾ ਤੇ ਉਹ ਚਾਵਲ ਵਗੈਰਾ ਖਾਣਾ ਪਸੰਦ ਕਰਦਾ, ਤੇ ਅਸੀਂ ਕੜੀ ਚਾਵਲ, ਰਾਜਮਾ ਚਾਵਲ ਵੀ ਰੱਖੇ ਹੋਏ ਆ ਆਪਣੇ ਭਰਾਵਾਂ ਵਾਸਤੇ।
ਤੇ ਮੈਗੀ ਸਪੈਸ਼ਲ ਕਰਕੇ ਬਣਾ ਰਹੇ ਹੋ?
ਹਾਂ, ਬੱਚੇ ਕਈ ਮੈਗੀ ਖੁਸ਼ ਹੋ ਕੇ ਖਾਂਦੇ ਆ ਤੇ ਉਹਨਾਂ ਲਈ ਮੈਗੀ ਦਾ ਵੀ ਰੱਖਿਆ ਹੋਇਆ ਅਸੀਂ। ਅਸੀਂ ਪੰਜਾਬੀ, ਪੰਜਾਬ 'ਚ ਰਹਿ ਕੇ ਸਾਡੇ ਪੰਜਾਬੀ ਹੁਣ ਇਹ ਕੰਮ ਕਰ ਰਹੇ ਆ, ਚਾਹੇ ਜਿਵੇਂ ਵੀ ਹੈ, ਬਸ ਉਹਨਾਂ ਬਾਹਰ ਜਾ ਕੇ ਵੀ ਦੇਖ ਲਓ ਕਰਦੇ, ਤੇ ਬਾਹਰ ਜਾਣ ਨਾਲੋਂ ਵਧੀਆ ਤੇ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਆਪਣੇ ਪੰਜਾਬੀ ਭਰਾਵਾਂ ਭੈਣਾਂ ਨਾਲ ਹੀ ਇਹ ਕੰਮ ਕਰਕੇ ਉਹਨਾਂ ਨੂੰ ਖਵਾਈਏ ਪਿਲਾਈਏ, ਸਾਫ਼ ਸੁਥਰਾ ਖਵਾਈਏ।
ਮੈਂ ਤਾਂ ਪਹਿਲਾਂ ਇੱਕ ਵਾਰੀ ਹੋਰ ਆਈ ਹੋਈ ਹਾਂ, ਮੈਂ ਨਿਊਟਰੀ ਕੁਲਚਾ ਖਾਣ ਆਈ ਸੀ ਤੇ ਮੈਨੂੰ ਇਹਨਾਂ ਦਾ ਟੇਸਟ ਬਹੁਤ ਵਧੀਆ ਲੱਗਿਆ ਤੇ ਅੱਜ ਮੈਂ ਲੰਚ ਨਹੀਂ ਲੈ ਕੇ ਆਈ ਸੀ, ਮੈਂ ਤਾਂ ਸਪੈਸ਼ਲੀ ਉੱਥੇ ਮਾਡਲ ਟਾਊਨ ਜਾਣਾ, ਮੈਡਮ ਕੋਲ ਬਹੁਤ ਟੇਸਟੀ ਬਣਾਉਂਦੇ ਆ ਤੇ ਮੈਂ ਅੱਜ ਇੱਥੇ ਆ ਗਈ।
ਮਤਲਬ ਸਪੈਸ਼ਲੀ ਆਏ ਹੋ ਤੁਸੀਂ?
Special, special.
ਇੰਨੇ ਲੋਕ ਆ ਰਹੇ ਨੇ, ਸਵਾਦ ਦੀ ਵੀ ਤੁਹਾਡੇ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਜੀ ਸਵਾਦ ਹੀ ਬਹੁਤ ਵਧੀਆ ਇਹਨਾਂ ਦਾ, ਤੇ ਨਾਲ ਤੁਹਾਡੇ ਵਿਵਹਾਰ ਦੀ, ਨੇਚਰ ਦੀ ਗੱਲ ਉਹ ਵੀ ਬੜੀ ਕਰਦੇ ਨੇ ਕਿ ਬੜੇ ਮਿੱਠੇ ਸੁਭਾਅ ਦੇ ਤੁਸੀਂ, ਬੜੇ ਪਿਆਰ ਨਾਲ ਲੋਕਾਂ ਨੂੰ ਮਿਲਦੇ ਹੋ।
ਭਾਜੀ, ਅਸੀਂ ਆਪਣਾ ਕਰਮ ਕਰ ਰਹੇ ਹਾਂ, ਦੇਖੋ, ਠੀਕ ਹੈ, ਪਹਿਲੀ ਗੱਲ ਤਾਂ ਮੇਰਾ ਪਰਿਵਾਰ ਹੀ ਆ ਰਿਹਾ, ਮੈਂ ਆਪਣੇ ਪਰਿਵਾਰ ਨਾਲ ਤਾਂ ਪਿਆਰ ਨਾਲ ਹੀ ਬੋਲਾਂਗੀ। ਮੇਰੇ ਭੈਣ ਭਰਾ ਆ ਰਹੇ ਆ, ਦੇਖੋ, ਇਹੀ ਤਾਂ ਹੁੰਦਾ ਜੇ ਉਹ ਵੀ ਮੇਰੇ ਨਾਲ ਪਿਆਰ ਨਾਲ ਬੋਲ ਰਹੇ, ਮੈਂ ਵੀ ਪਿਆਰ ਨਾਲ ਬੋਲਦੀ ਹਾਂ, ਇੰਝ ਹੀ ਇੱਕ ਪਰਿਵਾਰ ਹੀ ਬਣ ਗਿਆ ਹੋਇਆ ਮੇਰਾ ਇੱਥੇ।
ਇਹ ਇਹਨਾਂ ਦਾ ਬਹੁਤ ਗੁੱਡ ਪੁਆਇੰਟ ਹੈ, ਇੱਕ ਲੇਡੀ ਹੋ ਕੇ ਮਤਲਬ ਕੰਮ ਕਰ ਰਿਹਾ, ਬਹੁਤ ਸਹੀ ਗੱਲ ਹੈ, ਕਿਉਂਕਿ ਜੌਬ ਤੇ ਸਹੀ ਹੈ ਨਹੀਂ ਹੈ ਨਾ, ਪਰ ਬਹੁਤ ਸਹੀ ਕੰਮ ਕਰ ਰਿਹਾ ਹੈ, ਬਹੁਤ ਹੀ ਨਾਈਸ ਹੰਬਲ ਨੇਚਰ ਹੈ, ਬਹੁਤ ਗੁੱਡ ਗੱਲ ਹੈ। ਹਰ ਕਸਟਮਰ ਨਾਲ ਬਹੁਤ ਹੀ ਪੋਲਾਈਟਲੀ ਗੱਲ ਕਰਦੇ ਆ, ਪੋਲਾਈਟ ਨਾਲ ਗੱਲ ਕਰਦੇ ਆ ਤਾਂ ਲੋਕੀ ਆਉਂਦੇ ਆ ਤਾਂ ਵਧੀਆ ਲੱਗਦਾ ਹੈ।
ਜੀ, ਸਪੈਸ਼ਲ ਸਾਡੇ ਕੋਲ ਪਰਾਂਠੇ ਹੁੰਦੇ ਨੇ, ਕੜੀ ਚਾਵਲ, ਰਾਜਮਾ ਚਾਵਲ ਹੁੰਦਾ ਹੈ, ਨਿਊਟਰੀ ਕੁਲਚਾ ਹੁੰਦਾ ਸਾਡਾ, ਮੈਗੀ ਵੀ ਹੁੰਦੀ ਹੈ। ਦੇਖੋ, ਮੈਂ ਹੁਣ ਕੋਈ ਚੀਜ਼ ਨਹੀਂ ਕਹਿ ਸਕਦੀ ਕਿ ਕਿਹੜੀ ਚੀਜ਼ ਨਹੀਂ ਹੈ, ਹਰ ਕਿਸੇ ਦਾ ਟੇਸਟ ਹੈ, ਬਲਕਿ ਹਰ ਕੋਈ ਇੱਕ ਵਾਰ ਆਂਦਾ ਤਾਂ ਬਾਰ-ਬਾਰ ਆ ਕੇ ਹਰ ਚੀਜ਼ ਜ਼ਰੂਰ ਟੇਸਟ ਕਰਦਾ ਇੱਥੇ ਆ ਕੇ।
ਨਾਲੇ ਇਹਨਾਂ ਦਾ ਟੇਸਟ ਅੱਛਾ ਹੈ, ਹਾਈਜੀਨਿਕ ਹੈ, ਪ੍ਰਾਈਸ ਬਹੁਤ ਅੱਛੇ ਹੈ, 60 ਰੁਪੀਸ, ਮਾਡਲ ਟਾਊਨ।
ਪੜ੍ਹਾਈ ਤੁਸੀਂ ਕਿੰਨੀ ਕੁ ਕੀਤੀ ਹੋਈ ਹੈ?
ਮੈਂ ਪੋਸਟ ਗ੍ਰੈਜੂਏਟ ਐਮਏ ਕੀਤੀ ਹੋਈ ਹੈ ਤੇ ਬਸ ਆਪਾਂ ਸੋਚਿਆ ਕਿ ਚਲੋ ਕਿਉਂ ਨਹੀਂ, ਚਾਹੇ ਡਿਗਰੀ ਜਿਵੇਂ ਵੀ ਸਾਡੇ ਕੋਲ ਜਿੰਨੀ ਮਰਜ਼ੀ ਘਰ ਹੋਵੇ, ਹਾਂਜੀ, ਪਰ ਜਿਹੜੀ ਵੈਲਿਊ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੈ ਪਰਿਵਾਰ ਤਾਂ ਕਮਾ ਕੇ ਹੀ ਅਸੀਂ ਪਾਲ ਸਕਦੇ ਹਾਂ ਆਪਣਾ।
ਕੀ ਪੜ੍ਹਾਈ ਕਰਨ ਦੇ ਬਾਅਦ ਕਿਆ ਇਹ ਨਹੀਂ ਲੱਗਿਆ ਕਿ ਕੋਈ ਵਧੀਆ ਜੋਬ ਕਰਾਂ, ਆਫਿਸ ਵਿੱਚ ਬੈਠਾਂ, ਕੁਰਸੀ ਵਿੱਚ, ਏਸੀ ਵਿੱਚ ਬੈਠਾਂ?
ਨਹੀਂ, ਮੇਨ ਕੰਮ ਇਹ ਹੈ ਕਿ ਚਾਹੇ ਕੰਮ ਅਸੀਂ ਇੱਥੇ ਕਾਰਟ ਲਗਾ ਕੇ ਕਰ ਰਹੇ ਹਾਂ, ਪਰ ਹੈ ਤਾਂ ਆਪਣਾ ਕੰਮ ਹੈ ਨਾ ਬਿਜ਼ਨਸ। ਜੀ। ਜੋ ਵੀ ਹੈ, ਇਸੀਲਿਏ ਜੌਬ ਨਹੀਂ, ਮੈਨੂੰ ਆਪਣਾ ਹੀ ਸੀਗਾ ਕਿ ਕੰਮ ਮੈਂ ਆਪਣਾ ਹੀ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਖੜ੍ਹੇ ਹਾਂ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ, ਜਿੱਥੇ ਟਿਊਸ਼ਨ ਮਾਰਕੀਟ ਦੇ ਬਾਅਦ ਇੱਕ ਭੈਣ ਜਿਹੜੀ ਹੈ ਕਾਰਟ ਲਗਾਉਂਦੀ ਹੈ, ਜਿੱਥੇ ਉਹਨਾਂ ਵੱਲੋਂ ਜੋ ਹੈ ਚਾਹ, ਮੈਗੀ, ਆਲੂ ਪਰਾਠਾ, ਮਿਕਸ ਪਰਾਠਾ, ਪਨੀਰ ਪਰਾਠਾ, ਗੋਭੀ ਪਰਾਠਾ ਤੇ ਹੋਰ ਵੀ ਜੋ ਹੈ ਕਈ ਚੀਜ਼ਾਂ ਜਿਹੜੀਆਂ ਵੇਚੀਆਂ ਜਾਂਦੀਆਂ ਨੇ ਤੇ ਕਾਫੀ ਜਿਹੜਾ ਲੋਕਾਂ ਨੂੰ ਉਹਨਾਂ ਦੀ ਜਿਹੜੀ ਹੈ ਖਾਣ ਪੀਣ ਦਾ ਸਮਾਨ ਜਿਹੜਾ ਉਹਨਾਂ ਵੱਲੋਂ ਬਣਾਇਆ ਜਾਂਦਾ, ਕਾਫੀ ਪਸੰਦ ਆਉਂਦਾ ਹੈ ਤੇ ਲੋਕ ਜਿਹੜੇ ਨੇ ਲਗਾਤਾਰ ਗ੍ਰਾਹਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਭੈਣ ਦੀ ਮਿਹਨਤ ਜਿਹੜੀ ਹੈ ਉਹ ਤੁਹਾਨੂੰ ਦਿਖਾਵਾਂਗੇ, ਗੱਲਬਾਤ ਕਰਾਂਗੇ ਕਿ ਘਰ ਤੋਂ ਨਿਕਲ ਕੇ ਉਹਨਾਂ ਵੱਲੋਂ ਇਹ ਕਾਰਟ ਲਗਾਈ ਗਈ ਹੈ ਤੇ ਕਾਰਟ ਤੇ ਜਿਹੜਾ ਸਮਾਨ ਜਿਹੜਾ ਹੈ ਵੇਚਿਆ ਜਾ ਰਿਹਾ ਹੈ, ਕੀ ਕੀ ਸਮਾਨ ਵੇਚਿਆ ਜਾਂਦਾ ਹੈ, ਕਿੱਦਾਂ ਉਹ ਤਿਆਰ ਕਰਦੇ ਨੇ, ਪਰਿਵਾਰ ਦਾ ਕਿੰਨਾ ਕੁ ਉਹਨਾਂ ਨੂੰ ਸਾਥ ਹੈ, ਉਸ ਬਾਰੇ ਗੱਲਬਾਤ ਕਰਾਂਗੇ ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਮੈਡਮ ਰਜਨੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮੈਡਮ, ਪਹਿਲਾਂ ਤੇ ਸਵਾਗਤ ਹੈ ਸੁਰਖਾਬ ਤੇ ਰਹਿਮਤ ਟੀਵੀ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਸਾਨੂੰ 5 ਮਹੀਨੇ ਹੋ ਗਏ ਆ ਭਾਜੀ।
ਅੱਛਾ, ਕੀ ਕੀ ਸਮਾਨ ਤੁਸੀਂ ਗ੍ਰਾਹਕਾਂ ਨੂੰ ਪਰੋਸ ਰਹੇ ਹੋ? ਕਿਉਂਕਿ ਸਵਾਦ ਦੀ ਗੱਲ ਤੁਹਾਡੀ ਪੂਰੇ ਲੁਧਿਆਣੇ ਨਹੀਂ ਬਲਕਿ ਬਾਹਰ ਵੀ ਅਸੀਂ ਸੁਣ ਰਹੇ ਹਾਂ ਕਿ ਬਾਹਰ ਵੀ ਚਰਚਾ ਹੋ ਰਹੀਆਂ ਤੁਹਾਡੀਆਂ, ਤਾਂ ਕਰਕੇ ਸਪੈਸ਼ਲ ਅੱਜ ਤੁਹਾਡੇ ਕੋਲ ਆਏ ਹਾਂ।
ਭਾਜੀ, ਮੇਰੇ ਕੋਲ ਇੱਥੇ ਪਰਾਂਠੇ ਹੁੰਦੇ ਨੇ। ਪਰਾਂਠੇ ਨਮਕੀਨ ਵੀ ਹੁੰਦੇ, ਮਿੱਠੇ ਵੀ ਹੁੰਦੇ ਨੇ। ਅੱਛਾ। ਦੋ ਤਰ੍ਹਾਂ ਦੇ ਪਰਾਂਠੇ ਹੁੰਦੇ ਆ, ਜਿਵੇਂ ਆਲੂ ਪਿਆਜ਼ ਦਾ ਪਰਾਂਠਾ ਹੁੰਦਾ ਹੈ, ਮਿਕਸ ਪਰਾਂਠਾ, ਪਨੀਰ ਪਿਆਜ਼ ਦਾ ਪਰਾਂਠਾ, ਖਾਲੀ ਪਿਆਜ਼ ਦਾ ਪਰਾਂਠਾ ਹੁੰਦਾ ਹੈ। ਅੱਛਾ। ਤੇ ਸਾਡੇ ਕੋਲ ਸ਼ੱਕਰ ਵਾਲਾ, ਚੀਨੀ ਵਾਲਾ, ਤੋੜ ਮਰੋੜ, ਮੱਠੀ ਵਾਲਾ ਪਰਾਂਠਾ ਸਾਰੇ ਹੁੰਦੇ, ਮਿੱਠੇ ਔਰ ਨਮਕੀਨ ਦੋਨੋਂ ਤਰ੍ਹਾਂ ਦੇ ਹੁੰਦੇ ਨੇ।
ਤੁਸੀਂ ਤੇ ਨਾਮ ਹੀ ਇਹੋ ਜਿਹੇ ਲੈ ਰਹੇ, ਸ਼ਾਇਦ ਲੁਧਿਆਣਾ ਦੇ ਲੋਕਾਂ ਨੇ ਸੁਣਿਆ ਵੀ ਨਾ ਹੋਵੇ ਨਾਮ ਉਹੋ ਜਿਹਾ।
ਨਹੀਂ ਭਾਜੀ, ਦੇਖੋ, ਪਿਆਰ ਹੈ ਸਾਡਾ ਮੇਰੇ ਲੁਧਿਆਣੇ ਵਾਸੀਆਂ ਨਾਲ, ਪੰਜਾਬ ਦੇ ਵਾਸੀਆਂ ਨਾਲ, ਭਰਾ ਭੈਣ ਨਾਲ, ਕਿ ਜਿਹੜਾ ਉਹਨਾਂ ਨੂੰ ਮੈਂ ਇਸ ਤਰੀਕੇ ਦਾ ਖਾਣਾ ਖਵਾ ਰਹੀ ਹਾਂ।
ਤੇ ਇਹਦੇ ਇਲਾਵਾ ਕੜ੍ਹੀ ਚਾਵਲ, ਰਾਜਮਾ ਚਾਵਲ ਹੈ ਤੇ ਆਮ ਹੋ ਗਏ, ਉਹ ਵੀ ਤੁਸੀਂ ਨਾਲ ਹੀ ਉਹ ਵੀ ਵੇਚ ਰਹੇ ਹੋ?
ਹਾਂਜੀ, ਹਾਂਜੀ, ਦੇਖੋ, ਕੋਈ ਨਹੀਂ ਖਾਣਾ ਉਸ ਟਾਈਮ ਰੋਟੀ, ਕਈ ਵਾਰ ਕੋਈ ਨਹੀਂ ਖਾਂਦਾ ਤੇ ਉਹ ਚਾਵਲ ਵਗੈਰਾ ਖਾਣਾ ਪਸੰਦ ਕਰਦਾ, ਤੇ ਅਸੀਂ ਕੜ੍ਹੀ ਚਾਵਲ, ਰਾਜਮਾ ਚਾਵਲ ਵੀ ਰੱਖੇ ਹੋਏ ਆ ਆਪਣੇ ਭਰਾਵਾਂ ਵਾਸਤੇ।
ਤੇ ਮੈਗੀ ਸਪੈਸ਼ਲ ਕਰਕੇ ਬਣਾ ਰਹੇ ਹੋ?
ਹਾਂ, ਬੱਚੇ ਕਈ ਮੈਗੀ ਖੁਸ਼ ਹੋ ਕੇ ਖਾਂਦੇ ਆ ਤੇ ਉਹਨਾਂ ਲਈ ਮੈਗੀ ਦਾ ਵੀ ਰੱਖਿਆ ਹੋਇਆ ਅਸੀਂ।
ਤੇ ਕਿੰਨਾ ਕੁ ਪਰਿਵਾਰ ਨਾਲੋਂ ਜਿਹੜਾ ਸਮਰਥਨ ਮਿਲਦਾ ਪਰਿਵਾਰ ਨਾਲ? ਤੇ ਪੜ੍ਹੇ ਲਿਖੇ, ਪਹਿਲਾਂ ਪੜ੍ਹਾਈ ਦੀ ਗੱਲ ਕਰ ਲਈਏ ਤਾਂ ਪੜ੍ਹਾਈ ਤੁਸੀਂ ਕਿੰਨੀ ਕੁ ਕੀਤੀ ਹੋਈ ਹੈ?
ਮੈਂ ਪੋਸਟ ਗ੍ਰੈਜੂਏਟ ਐਮਏ ਕੀਤੀ ਹੋਈ ਹੈ। ਤੇ ਬਸ ਆਪਾਂ ਸੋਚਿਆ ਕਿ ਚਲੋ ਕਿਉਂ ਨਹੀਂ, ਚਾਹੇ ਡਿਗਰੀ ਜਿਵੇਂ ਵੀ ਸਾਡੇ ਕੋਲ ਜਿੰਨੀ ਮਰਜ਼ੀ ਘਰ ਹੋਵੇ, ਹਾਂਜੀ, ਪਰ ਜਿਹੜੀ ਵੈਲਿਊ ਹੁੰਦੀ ਹੈ ਤਾਂ ਤੁਹਾਨੂੰ ਪਤਾ ਹੈ ਪਰਿਵਾਰ ਤਾਂ ਕਮਾ ਕੇ ਹੀ ਅਸੀਂ ਪਾਲ ਸਕਦੇ ਹਾਂ ਆਪਣਾ।
ਜੀ।
ਤੇ
ਇੰਨੀ ਪੜ੍ਹਾਈ ਕਰਨ ਦੇ ਬਾਅਦ ਕਿਆ ਇਹ ਨਹੀਂ ਲੱਗਿਆ ਕਿ ਕੋਈ ਵਧੀਆ ਜੋਬ ਕਰਾਂ, ਆਫਿਸ ਵਿੱਚ ਬੈਠਾਂ, ਕੁਰਸੀ ਵਿੱਚ, ਏਸੀ ਵਿੱਚ ਬੈਠਾਂ?
ਭਾਜੀ, ਨਹੀਂ, ਮੇਨ ਕੰਮ ਇਹ ਹੈ ਕਿ ਚਾਹੇ ਕੰਮ ਅਸੀਂ ਇੱਥੇ ਕਾਰਟ ਲਗਾ ਕੇ ਕਰ ਰਹੇ ਹਾਂ, ਪਰ ਹੈ ਤਾਂ ਆਪਣਾ ਕੰਮ ਹੈ ਨਾ, ਬਿਜ਼ਨਸ ਜੋ ਵੀ ਹੈ। ਇਸੀਲਿਏ ਜੌਬ ਨਹੀਂ, ਮੈਨੂੰ ਆਪਣਾ ਹੀ ਸੀਗਾ ਕਿ ਕੰਮ ਮੈਂ ਆਪਣਾ ਹੀ ਕਰਨਾ ਹੈ, ਕਿਉਂਕਿ ਪਹਿਲੇ ਵੀ ਅਸੀਂ ਆਪਣਾ ਕੀਤਾ ਸੀ ਜਿੱਥੇ ਸਾਨੂੰ ਲੋਸ ਹੋ ਗਿਆ ਸੀ ਕਾਫੀ। ਤੇ ਇਸੀ ਰੀਜ਼ਨ ਪਿੱਛੇ ਮੈਂ ਕਿਹਾ ਸੀ ਕੰਮ ਚਾਹੇ ਜੋ ਮਰਜ਼ੀ ਹੈ, ਚਾਹੇ ਛੋਟਾ ਕਰੀਏ, ਬਟ ਕਰਨਾ ਆਪਣਾ ਹੀ ਹੈ।
ਲੱਗਦਾ ਨਹੀਂ ਕਿ ਚਲੋ ਨੌਕਰੀ ਤੋਂ ਜ਼ਿਆਦਾ ਆਪਣਾ ਚਾਹੇ ਛੋਟਾ ਕੰਮ ਹੈ, ਲੇਕਿਨ ਵਧੀਆ ਕਮਾਈ ਹੋ ਰਹੀ ਹੈ?
ਹਾਂ, ਮੈਨੂੰ ਇਹੀ ਹੁੰਦਾ ਕਿ ਕਮਾਈ ਚੱਲ ਜਿਵੇਂ ਵੀ ਹੈ, ਪਿਆਰ ਜਿੰਨਾ ਵੀ ਮਿਲਦਾ ਪਿਆ, ਮਿਲਦਾ ਪਿਆ, ਬਹੁਤ ਮਿਲਦਾ ਪਿਆ ਭੈਣ ਭਰਾਵਾਂ ਤੋਂ ਪਿਆਰ। ਬਸ ਇਹ ਕਿ ਕੰਮ ਜਿਹੜਾ ਵੀ ਹੈ, ਛੋਟਾ ਵੱਡਾ ਕੁਝ ਨਹੀਂ ਹੁੰਦਾ, ਚਾਹੇ ਅਸੀਂ ਟੇਬਲ ਲਾ ਕੇ ਇੱਥੇ ਸੈਟਅਪ ਲਗਾਇਆ, ਖਾਣ ਪੀਣ ਦਾ ਕਰਦੇ ਪਏ ਹਾਂ, ਬਟ ਹੈ ਆਪਣਾ, ਇੱਥੇ ਦੇ ਅਸੀਂ ਮਾਲਕ ਹਾਂ।
ਬਿਲਕੁਲ, ਮਾਲਕ ਮਾਲਕ ਬਣ ਕੇ ਕੰਮ ਕਰ ਰਹੇ ਹੋ ਨਾ?
ਹਾਂਜੀ ਹਾਂਜੀ।
ਅੱਛਾ, ਤੇ ਕਿਆ ਜਿਵੇਂ ਇਸ ਤਰ੍ਹਾਂ ਦਾ ਮੌਸਮ ਚੱਲ ਰਿਹਾ, ਬਰਸਾਤ ਦਾ ਮੌਸਮ ਹੈ, ਕਿਉਂਕਿ ਤੁਹਾਡੇ ਕੋਲ ਕੋਈ ਛੱਤ ਤਾਂ ਹੈ ਨਹੀਂ। ਤੇ ਕਿਧਰੇ ਨਾ ਕਿਧਰੇ ਪਰੇਸ਼ਾਨੀ ਵੀ ਪੈਂਦੀ ਹੋਣੀ ਹੈ?
ਹਾਂਜੀ। ਨਹੀਂ, ਹੁੰਦੀ ਹੈ, ਬਟ ਬਾਬਾ ਜੀ ਦੇਖ ਲਓ ਆਪਣੇ ਆਪ ਹੀ ਕਿਰਪਾ ਕਰਦੇ ਪਏ ਆ। ਥੋੜੇ ਦਿਨ ਤੋਂ ਅਸੀਂ ਇਹੀ ਸੋਚ ਰਹੇ ਸੀ ਕਿ ਬਾਬਾ ਜੀ ਕਿਵੇਂ ਹੱਲ ਹੋਏਗਾ। ਉਹਨਾਂ ਨੇ ਹੱਲ ਦੇਖੋ ਕੀ ਕੀਤਾ, ਰਾਤੀ ਬਾਰਿਸ਼ ਪਾਤੀ, ਸਵੇਰੇ ਮੌਸਮ ਸਾਫ਼ ਕਰਤਾ। ਪਤਾ ਸਾਡੇ ਬੱਚਿਆਂ ਨੇ ਕੰਮ ਕਰਨਾ ਹੈ। ਹੁਣ ਜਦੋਂ ਕਿਸੇ ਹੋਰ ਬੱਚੇ ਨੂੰ ਲੋੜ ਹੋਏਗੀ ਸਵੇਰੇ ਬਾਰਿਸ਼ ਦੀ, ਬਾਬਾ ਜੀ ਤਾਂ ਉਹਨਾਂ ਦੀ ਵੀ ਸੁਣਨਗੇ ਨਾ।
ਹੂੰ ਹੂੰ
ਬਾਬਾ ਜੀ ਨੇ ਤਾਂ ਸਭ ਦੇ ਬੱਚੇ, ਉਹਨਾਂ ਲਈ ਤਾਂ ਸਾਰੇ ਬੱਚੇ ਇੱਕ ਬਰਾਬਰ ਹੈ, ਉਹਨਾਂ ਨੇ ਕਿਵੇਂ ਨਾ ਕਿਵੇਂ ਹੱਲ ਕਰ ਦੇਣਾ ਹੈ। ਆਪਣੇ ਆਪ ਦੇਖ ਲਓ, ਪੇੜ ਦਾ ਦੇਤਾ ਹੈ ਇੰਨੀ, ਉਹ ਵੀ ਕਿਸਮਤ ਵਾਲਿਆਂ ਨੂੰ ਹੀ ਮਿਲਦਾ ਹੈ।
ਬਿਲਕੁਲ ਬਿਲਕੁਲ।
ਇਹ ਪਰ ਬਾਬਾ ਜੀ ਦੀ ਹੀ ਛੱਤ ਹੈ, ਜਿਹੜਾ ਪੇੜ ਮਿਲਿਆ ਹੋਇਆ ਇੰਨਾ ਵੱਡਾ ਸਾਡੇ ਕੋਲ, ਉਹਦੇ ਨਾਲ ਹੀ ਹੱਲ ਨਿਕਲ ਜਾਣਾ ਕੋਈ ਨਾ ਕੋਈ ਜਦੋਂ ਬਾਰਿਸ਼ ਆਣੀ ਹੈ।
ਇਸ ਕੰਮ ਤੋਂ ਪਹਿਲਾਂ ਕੋਈ ਜੋਬ ਕੀਤੀ ਹੈ ਜਾਂ ਕੋਈ ਹੋਰ ਕੰਮ ਕਰਦੇ ਸੀ ਤੁਸੀਂ, ਜਾਂ ਇੱਥੋਂ ਸ਼ੁਰੂਆਤ ਕੀਤੀ ਹੈ?
ਨਹੀਂ, ਇੱਥੋਂ ਹੀ ਸ਼ੁਰੂਆਤ ਕੀਤੀ ਹੈ। ਮੈਂ ਨਾ ਕੋਈ ਜੌਬ ਕਰਦੀ ਸੀ, ਕੁਝ ਨਹੀਂ ਕਰਦੀ ਸੀ ਭਾਜੀ, ਹਾਊਸ ਵਾਈਫ ਸੀਗੀ ਮੈਂ। ਹਾਂਜੀ।
ਤੇ ਪਰਿਵਾਰ ਵਿੱਚ ਹੋਰ ਬੱਚੇ ਵਗੈਰਾ?
ਪਰਿਵਾਰ 'ਚ ਮੇਰੀ ਇੱਕ ਗੁੜੀਆ 10 ਸਾਲ ਦੀ।
ਅੱਛਾ, ਤੇ ਉਹਨਾਂ ਨੂੰ ਘਰ ਛੱਡ ਕੇ ਆਉਂਦੇ ਹੋ ਫਿਰ ਤੁਸੀਂ?
ਹਾਂਜੀ, ਉਹ ਘਰ ਰਹਿੰਦੀ ਹੈ ਭਾਜੀ।
ਅੱਛਾ, ਪਰਿਵਾਰ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ 'ਚ ਮੈਂ, ਮੇਰੇ ਹਸਬੈਂਡ ਹੈ, ਮੇਰੀ ਬੇਟੀ ਹੈ।
ਹਸਬੈਂਡ ਦਾ ਵੀ ਸਾਥ ਮਿਲਦਾ?
ਹਾਂਜੀ, ਉਹਨਾਂ ਦਾ ਵੀ ਸਾਥ ਮਿਲਦਾ, ਜਿਵੇਂ ਘਰ ਸਮਾਨ ਲਿਆਉਣਾ ਕਰਨਾ ਭਾਜੀ, ਇਹ ਫੁੱਲ ਸਪੋਰਟ ਮਿਲਦੀ ਹੈ। ਮੈਂ ਹੁਣ ਜੇ ਇਕੱਲੀ ਕਵਾਂ ਤੇ ਮੈਂ ਇਕੱਲੀ ਇੰਨਾ ਨਹੀਂ ਕਰ ਸਕਾਂਗੀ, ਕਿਉਂਕਿ ਬਾਹਰ ਦਾ ਵੀ ਲਿਆਉਣਾ ਸਮਾਨ, ਇੱਥੇ ਵੀ ਬਣਾਉਣਾ ਵੀ, ਕਰਨਾ ਵੀ।
ਤੇ ਕਿੱਦਾਂ ਦਾ ਲੋਕੀ ਰਿਸਪੌਂਸ ਅਸੀਂ ਦੇਖ ਰਹੇ ਸੀ ਜਦੋਂ ਦਾ ਅਸੀਂ ਖੜੇ ਆ, ਤੁਹਾਨੂੰ ਵੇਲ ਨਹੀਂ ਮਿਲਦਾ ਪਿਆ, ਇੰਨੇ ਲੋਕ ਆ ਰਹੇ ਨੇ। ਸਵਾਦ ਦੀ ਵੀ ਤੁਹਾਡੇ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਜੀ ਸਵਾਦ ਹੀ ਬਹੁਤ ਵਧੀਆ ਇਹਨਾਂ ਦਾ, ਤੇ ਨਾਲ ਤੁਹਾਡੇ ਵਿਵਹਾਰ ਦੀ, ਨੇਚਰ ਦੀ ਗੱਲ ਉਹ ਵੀ ਬੜੀ ਕਰਦੇ ਨੇ ਕਿ ਬੜੇ ਮਿੱਠੇ ਸੁਭਾਅ ਦੇ ਤੁਸੀਂ, ਬੜੇ ਪਿਆਰ ਨਾਲ ਲੋਕਾਂ ਨੂੰ ਮਿਲਦੇ ਹੋ।
ਭਾਜੀ, ਅਸੀਂ ਆਪਣਾ ਕਰਮ ਕਰ ਰਹੇ ਹਾਂ, ਦੇਖੋ, ਠੀਕ ਹੈ, ਪਹਿਲੀ ਗੱਲ ਤਾਂ ਮੇਰਾ ਪਰਿਵਾਰ ਹੀ ਆ ਰਿਹਾ, ਮੈਂ ਆਪਣੇ ਪਰਿਵਾਰ ਨਾਲ ਤਾਂ ਪਿਆਰ ਨਾਲ ਹੀ ਬੋਲਾਂਗੀ। ਮੇਰੇ ਭੈਣ ਭਰਾ ਆ ਰਹੇ ਆ, ਦੇਖੋ, ਇਹੀ ਤਾਂ ਹੁੰਦਾ ਜੇ ਉਹ ਵੀ ਮੇਰੇ ਨਾਲ ਪਿਆਰ ਨਾਲ ਬੋਲ ਰਹੇ, ਮੈਂ ਵੀ ਪਿਆਰ ਨਾਲ ਬੋਲਦੀ ਹਾਂ, ਇੰਝ ਹੀ ਇੱਕ ਪਰਿਵਾਰ ਹੀ ਬਣ ਗਿਆ ਹੋਇਆ ਮੇਰਾ ਇੱਥੇ।
ਬਿਲਕੁਲ। ਸਮੇਂ ਕਿੰਨਾ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ 5 ਮਹੀਨੇ ਹੋ ਗਏ ਆ ਭਾਜੀ।
5 ਮਹੀਨੇ ਦਾ ਆਇਆ ਤਾਂ ਦਿਮਾਗ 'ਚ ਕਿੱਦਾਂ ਆਇਆ ਕਿ ਇਹ ਕੰਮ ਕਰੀਏ, ਕੁਝ ਹੋਰ ਕੰਮ ਹੀ ਕਰ ਸਕਦੇ ਸੀ?
ਬਸ ਭਾਜੀ, ਸਿਚੁਏਸ਼ਨ ਇਹੋ ਜਿਹੀ ਸੀ ਉਸ ਟਾਈਮ, ਹਾਲਾਤ ਇਹੋ ਜਿਹੇ ਸੀਗੇ ਕਿ ਅਸੀਂ ਕੋਈ ਜੌਬ ਵਗੈਰਾ ਨਹੀਂ ਲੈ ਸਕਦੇ ਸੀਗੇ ਤੇ ਅਸੀਂ ਕਿਹਾ ਕਿਉਂ ਨਹੀਂ ਕਾਰਟ ਰਾਹੀਂ ਅਸੀਂ ਕਰੀਏ ਇੱਥੇ ਸ਼ੁਰੂ, ਕਿ ਇਸ ਟਾਈਮ ਸਾਡੀ ਉਹ ਕੰਡੀਸ਼ਨ ਨਹੀਂ ਸੀ ਕਿ ਅਸੀਂ ਜੌਬ ਲੈ ਕੇ ਕੁਝ ਕੰਮ ਕਰਨਾ ਹੈ।
ਹਾਂਜੀ।
ਬਸ।
ਤੇ ਅੱਛਾ, ਇੱਕ ਗੱਲ ਤੁਹਾਨੂੰ ਇਹ ਵੀ ਦੇਖ ਕੇ ਕੁਝ ਇੱਕ ਹੁਣ ਹੌਸਲਾ ਮਿਲਦਾ ਹੋਵੇਗਾ, ਕਿਉਂਕਿ ਪੰਜਾਬੀ ਜਿਹੜੇ ਨੇ, ਇਹ ਲੇਡੀਜ਼ ਹੋਵੇ ਜਾਂ ਨੌਜਵਾਨ ਜਿਹੜੇ ਹੈਗੇ ਆ, ਉਹ ਜਿਹੜੇ ਨੇ ਹੁਣ ਇਹੋ ਜਿਹੇ ਕਾਂਠਾ ਲਾ ਕੇ ਕੰਮ ਕਰਨ ਲੱਗ ਪਏ ਨੇ।
ਦੋ ਮੈਗੀਆਂ ਦੇ।
ਪਹਿਲਾਂ ਥੋੜ੍ਹਾ ਜਿਹੀ ਸ਼ਰਮ ਹੁੰਦੀ ਸੀ ਜਾਂ ਸੋਚਦੇ ਸੀ ਕਿ ਅਸੀਂ ਇਹ ਕੰਮ ਸੜਕ 'ਤੇ ਖਲੋ ਕੇ ਕਿੱਦਾਂ ਕਰੀਏ, ਤੇ ਲੱਗਦਾ ਕਿ ਹੁਣ ਜਿਵੇਂ ਵੱਧ ਰਹੇ ਨੇ ਉਹ। ਲਗਾਤਾਰ ਭੈਣ ਜੀ ਜਿਹੜੇ ਨੇ ਕੰਮ ਵਿੱਚ ਵੀ ਬਿਜ਼ੀ ਨੇ, ਕਿਉਂਕਿ ਗ੍ਰਾਹਕ ਜਿਹੜੇ ਆ ਰਹੇ ਨੇ ਉਹਨਾਂ ਦੀ ਡਿਮਾਂਡ ਵੀ ਪੂਰੀ ਕਰਨੀ ਹੈ। ਨਾਲ ਨਾਲ ਸਰ ਅਸੀਂ ਵੀ ਟਾਈਮ ਜੋ ਹੈ ਤੁਹਾਡਾ ਲੈ ਰਹੇ ਹਾਂ ਵਿੱਚੋਂ ਵਿੱਚੋਂ। ਤੇ ਕੀ ਲੱਗ ਰਿਹਾ, ਜਿਵੇਂ ਪੰਜਾਬੀ ਹੁਣ ਇਸ ਕੰਮ ਵਿੱਚ ਲਗਾਤਾਰ ਅੱਗੇ ਵਧ ਰਹੇ ਨੇ, ਆ ਰਹੇ ਨੇ, ਤੇ ਹੌਸਲਾ ਵੱਧਦਾ ਕਿ ਚਲੋ ਪੰਜਾਬੀ ਆ ਰਹੇ ਨੇ, ਇੱਕ ਮਾਹੌਲ ਵਧੀਆ ਬਣ ਰਿਹਾ।
ਨਹੀਂ, ਅੱਛੀ ਗੱਲ ਹੈ। ਬਿਲਕੁਲ ਬਿਲਕੁਲ, ਅੱਛੀ ਗੱਲ ਹੈ।
ਸਾਫ ਸੁਥਰਾ ਲੋਕਾਂ ਨੂੰ, ਪੰਜਾਬੀਆਂ ਨੂੰ ਖਾਣ ਪੀਣ ਦਾ ਮਿਲ ਰਿਹਾ ਹੁਣ।
ਬਿਲਕੁਲ ਭਾਜੀ, ਇਹ ਤਾਂ ਸਗੋਂ ਵਧੀਆ ਗੱਲ ਹੈ। ਅਸੀਂ ਪੰਜਾਬੀ, ਪੰਜਾਬ 'ਚ ਰਹਿ ਕੇ ਸਾਡੇ ਪੰਜਾਬੀ ਹੁਣ ਇਹ ਕੰਮ ਕਰ ਰਹੇ ਆ, ਚਾਹੇ ਜਿਵੇਂ ਵੀ ਹੈ। ਬਸ ਉਹਨਾਂ ਬਾਹਰ ਜਾ ਕੇ ਵੀ ਦੇਖ ਲਓ ਕਰਦੇ, ਤੇ ਬਾਹਰ ਜਾਣ ਨਾਲੋਂ ਵਧੀਆ ਤੇ ਅਸੀਂ ਆਪਣੇ ਪੰਜਾਬ 'ਚ ਰਹਿ ਕੇ ਆਪਣੇ ਪੰਜਾਬੀ ਭਰਾਵਾਂ ਭੈਣਾਂ ਨਾਲ ਹੀ ਇਹ ਕੰਮ ਕਰਕੇ ਉਹਨਾਂ ਨੂੰ ਖਵਾਈਏ ਪਿਲਾਈਏ, ਸਾਫ਼ ਸੁਥਰਾ ਖਵਾਈਏ।
ਨਾਲੇ ਘਰ ਦਾ ਖਾਣਾ, ਘਰ ਦਾ ਬਣਿਆ ਸਾਫ ਸੁਥਰਾ। ਅਸੀਂ ਦੇਖ ਰਹੇ ਹਾਂ ਬਿਲਕੁਲ ਸਾਫ ਸੁਥਰਾ ਸਾਰਾ ਕੰਮ। ਤੁਸੀਂ ਪਰੌਂਠੇ ਵੀ ਬਣਾ ਰਹੇ ਹੋ ਤਾਂ ਘਰ ਦੀ ਖੁਸ਼ਬੂ ਆ ਰਹੀ ਹੈ ਇਹਦੇ ਵਿੱਚ।
ਹਾਂਜੀ ਹਾਂਜੀ ਭਾਜੀ, ਬਿਲਕੁਲ।
ਇਹ ਨਹੀਂ ਕਿ ਕੋਈ ਗੰਦਾ ਤੇਲ ਜਾਂ ਪੁਰਾਣਾ ਤੇਲ ਜਿਹੜਾ ਕੱਢ ਕੇ, ਅਸੀਂ ਦੇਖਿਆ ਕਈ ਰੇਹੜਿਆਂ ਤੇ ਜਿਹੜੇ ਨੇ ਉਹ ਵਰਤ ਲੈਂਦੇ ਆ, ਉਹ ਸਿਹਤ ਨੂੰ ਹੋਰ ਖਰਾਬ ਹੀ ਕਰੇਗਾ, ਚੰਗਾ ਨਹੀਂ ਕਰੇਗਾ।
ਨਾ, ਨਾ, ਨਾ।
ਤੇ ਤੁਹਾਡੇ ਵੱਲੋਂ ਬਿਲਕੁਲ ਸਾਫ ਸੁਥਰਾ ਔਰ ਵਧੀਆ ਸਿਹਤਮੰਦ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ।
ਹਾਂਜੀ ਭਾਜੀ। ਬਿਲਕੁਲ ਬਿਲਕੁਲ ਭਾਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਪੰਜਾਬੀਆਂ ਨੂੰ, ਕੀ ਕਹਿਣਾ ਚਾਹੋਗੇ ਆਪਣੇ ਭੈਣਾਂ ਭਰਾਵਾਂ ਨੂੰ, ਕੀ ਕਹਿਣਾ ਚਾਹੋਗੇ, ਕਿੱਥੇ ਇਹ ਸਵਾਦ ਅਗਰ ਲੈਣਾ ਹੈ ਤੇ ਕਿੱਥੇ ਆਉਣਾ ਹੈ?
ਅਗਰ ਆਪਣੀ ਇਸ ਭੈਣ ਦਾ ਖਾਣਾ ਖਾਣਾ ਹੈ, ਆ ਕੇ ਹੱਥ ਦਾ ਟੇਸਟ ਦਾ ਕਰਨਾ ਹੈ, ਤੇ ਤੁਸੀਂ ਆਓ, ਗੁਰਦੁਆਰਾ ਸਾਹਿਬ ਕੋਲ ਹੈ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਮਾਡਲ ਟਾਊਨ ਟਿਊਸ਼ਨ ਮਾਰਕੀਟ ਦੇ ਕੋਲ, ਨੀਅਰ ਬਾਬਾ ਦੀਪ ਸਿੰਘ ਗੁਰਦੁਆਰਾ ਔਰ ਕ੍ਰਿਸ਼ਨਾ ਮੰਦਿਰ ਦੇ ਸੈਂਟਰ 'ਚ ਹੀ ਅਸੀਂ ਹਾਂ। ਹਾਂਜੀ।
ਅੱਛਾ,
ਦੋਨੋਂ ਪਾਸੇ ਬਾਬਾ, ਇੱਧਰ ਬਾਬਾ ਜੀ ਦੀ ਕਿਰਪਾ ਹੈ, ਉਧਰ ਕ੍ਰਿਸ਼ਨਾ ਜੀ ਦੀ ਕਿਰਪਾ ਹੈ, ਤੇ ਬਸ ਸੈਂਟਰ 'ਚ ਹੀ ਅਸੀਂ ਹੈਗੇ ਹਾਂ ਭਾਜੀ।
ਤੇ ਵਧੀਆ ਕੰਮ ਚੱਲਦਾ ਪਿਆ?
ਬਸ ਠੀਕ ਹੈ, ਕਿਰਪਾ ਹੈ ਬਾਬਾ ਜੀ ਦੀ।
ਹੋਰ ਭੈਣਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਮਤਲਬ ਥੋੜ੍ਹੀ ਜਿਹੀ ਸ਼ਰਮ ਕਰਕੇ ਘਰ ਬਹਿੰਦੇ ਆ, ਘਰ ਦੀ ਹਾਲਾਤ ਠੀਕ ਨਹੀਂ ਹੈ, ਲੇਕਿਨ ਬਾਹਰ ਨਿਕਲਣ ਨੂੰ ਤਿਆਰ ਨਹੀਂ ਉਹ ਭੈਣਾਂ?
ਨਹੀਂ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਸ਼ਰਮ ਕਿਹਨੇ ਕਰਨੀ? ਕਿਸੇ ਨੇ ਘਰ ਪਰਿਵਾਰ ਤੁਹਾਡਾ ਨਹੀਂ ਪਾਲਣਾ, ਤੁਸੀਂ ਆਪ ਹੀ ਮਿਹਨਤ ਕਰਨੀ ਪੈਣੀ ਹੈਗੀ ਹੈ। ਦੇਖੋ, ਹਰ ਕੋਈ ਇੱਕ ਵਾਰ ਹੈਲਪ ਕਰ ਦੇਗਾ, ਦੋ ਵਾਰ ਕਰ ਦੇਗਾ, ਦੇਖੋ ਪਰਿਵਾਰ ਤਾਂ ਸਾਨੂੰ ਆਪ ਹੀ ਪਾਲਣਾ ਪੈਣਾ। ਸ਼ਰਮ ਕਰਕੇ ਅਸੀਂ ਘਰੇ ਬੈਠੇ ਰਵਾਂਗੇ, ਪਰਮਾਤਮਾ ਕਹੇਗਾ ਜੇ ਤੁਸੀਂ ਬਾਹਰ ਨਿਕਲੋਗੇ, ਮਿਹਨਤ ਕਰੋਗੇ, ਤਾਂ ਹੀ ਮੈਂ ਵੀ ਤੁਹਾਨੂੰ ਅੱਗੇ ਵਧਾਵਾਂਗਾ। ਜੇ ਤੁਸੀਂ ਉੱਥੇ ਹੀ ਖੜੇ ਕੋਸਦੇ ਰਹੋਗੇ ਕਿ ਆਪਾਂ ਕਿਵੇਂ ਕਰੀਏ, ਕਿਵੇਂ ਕਰੀਏ, ਐਵੇਂ ਨਹੀਂ ਹੋਏਗਾ। ਮਿਹਨਤ ਤਾਂ ਸਾਨੂੰ ਕਰਨੀ ਪੈਣੀ ਹੈ ਭਾਜੀ। ਇਹ ਚੀਜ਼ ਹੈ ਕਿ ਕੰਮ ਕੋਈ ਵੀ ਤੁਹਾਡੇ ਚੋਂ ਹੁਨਰ ਤੁਹਾਨੂੰ ਦਿਖਦਾ ਹੈ, ਤੁਸੀਂ ਬਾਹਰ ਨਿਕਲੋ, ਕਰੋ। ਜ਼ਰੂਰੀ ਨਹੀਂ ਕਿ ਕਿਚਨ ਦਾ ਹੀ ਕਰਨਾ, ਕੁਝ ਵੀ ਕਰ ਸਕਦੇ ਹਾਂ ਆਪਾਂ।
ਮਤਲਬ ਕੰਮ ਛੋਟਾ ਵੱਡਾ ਨਾ ਸਮਝੋ।
ਬਿਲਕੁਲ।
ਕਈ ਛੋਟਾ ਕੰਮ ਸਮਝ ਕੇ ਨਹੀਂ ਕਰ ਪਾਉਂਦੇ ਹੈ ਨਾ।
ਹਾਂਜੀ।
ਤੇ ਉਹਨਾਂ ਨੂੰ ਵੀ ਚਾਹੀਦਾ ਕਿ ਛੋਟਾ ਕੰਮ ਹੋਵੇ, ਵੱਡਾ ਹੋਵੇ, ਜਿੱਥੇ ਹਾਲਾਤ ਠੀਕ ਹੁੰਦੇ ਹੋਣ, ਪੈਸਾ ਆਉਂਦਾ ਹੋਵੇ, ਉਹ ਕੰਮ ਜ਼ਰੂਰ ਕਰਨਾ ਚਾਹੀਦਾ।
ਹਾਂਜੀ ਭਾਜੀ।
ਜੀ, ਬਿਲਕੁਲ, ਅਸੀਂ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕੀ ਕੀ, ਕਿਸ ਤਰ੍ਹਾਂ ਪਰਾਠੇ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤੇ ਗ੍ਰਾਹਕ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ। ਤੇ ਇਹਨਾਂ ਦਾ ਜਿਹੜਾ ਖਾਣ ਪੀਣ ਦਾ ਸਮਾਨ ਹੈ, ਇੱਕ ਵਾਰੀ ਫਿਰ ਤੋਂ ਚਾਹਾਂਗੇ, ਜਿਹੜਾ ਤੁਸੀਂ ਸਮਾਨ ਇੱਥੇ ਤਿਆਰ ਕਰਕੇ, ਘਰੋਂ ਤਿਆਰ ਕਰਕੇ ਵੀ ਲਿਆਂਦੇ ਹੋ ਤੁਸੀਂ?
ਹਾਂਜੀ।
ਤੇ ਇੱਥੇ ਵੀ ਤਿਆਰ ਕਰਦੇ ਹੋ, ਕੀ ਕੀ ਸਮਾਨ ਜਿਹੜਾ ਤੁਹਾਡੇ ਕੋਲ ਸਪੈਸ਼ਲ ਜਿਹੜਾ ਲੈ ਕੇ ਆਏ ਹੋ?
ਭਾਜੀ, ਸਪੈਸ਼ਲ ਸਾਡੇ ਕੋਲ ਪਰਾਂਠੇ ਹੁੰਦੇ ਨੇ, ਕੜੀ ਚਾਵਲ, ਰਾਜਮਾ ਚਾਵਲ ਹੁੰਦਾ ਹੈ, ਨਿਊਟਰੀ ਕੁਲਚਾ ਹੁੰਦਾ ਸਾਡਾ, ਮੈਗੀ ਵੀ ਹੁੰਦੀ ਹੈ। ਦੇਖੋ, ਮੈਂ ਹੁਣ ਕੋਈ ਚੀਜ਼ ਨਹੀਂ ਕਹਿ ਸਕਦੀ ਕਿ ਕਿਹੜੀ ਚੀਜ਼ ਨਹੀਂ ਹੈ, ਹਰ ਕਿਸੇ ਦਾ ਟੇਸਟ ਹੈ, ਬਲਕਿ ਹਰ ਕੋਈ ਇੱਕ ਵਾਰ ਆਂਦਾ ਤਾਂ ਬਾਰ-ਬਾਰ ਆ ਕੇ ਹਰ ਚੀਜ਼ ਜ਼ਰੂਰ ਟੇਸਟ ਕਰਦਾ ਇੱਥੇ ਆ ਕੇ।
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਕਿਸ ਚੀਜ਼ ਤੋਂ ਕੀਤੀ ਸੀ?
ਆਪਾਂ ਕੜੀ ਚਾਵਲ ਤੇ ਰਾਜਮਾ ਚਾਵਲ ਤੋਂ ਕੀਤੀ ਸੀ।
ਅੱਜ ਵਾਧਾ ਹੋਇਆ ਕੰਮਾਂ ਵਿੱਚ?
ਹਾਂਜੀ।
ਲਗਾਤਾਰ ਤੁਸੀਂ ਆਈਟਮ ਵੀ ਵਧਾ ਰਹੇ ਹੋ, ਹੋਰ ਵੀ ਕੁਝ ਲਿਆਉਣ ਵਾਲੇ ਹੋ ਲੁਧਿਆਣਾ ਵਾਲੇ ਵਾਸਤੇ?
ਹਾਂ, ਇਹ ਤੁਸੀਂ ਇਹ ਸੋਚੋ ਮੇਰੇ ਭਰਾਵਾਂ ਵਾਸਤੇ ਸਰਪ੍ਰਾਈਜ਼ ਹੀ ਹੋਏਗਾ ਕਿ ਨੈਕਸਟ ਟਾਈਮ ਜਿਹੜਾ ਵੀ ਅਸੀਂ ਚੀਜ਼ ਸਟਾਰਟ ਕਰਾਂਗੇ।
ਸਪੈਸ਼ਲ ਹੀ ਹੋਏਗੀ?
ਹਾਂਜੀ, ਸਪੈਸ਼ਲ ਹੀ ਹੋਏਗੀ।
ਚਲੋ, ਉਸ ਸਪੈਸ਼ਲ ਚੀਜ਼ ਦੇ ਲਈ ਲੁਧਿਆਣਾ ਦੇ ਲੋਕ ਜਿਹੜੇ ਨੇ ਜ਼ਰੂਰ ਉਡੀਕ ਕਰਨਗੇ ਔਰ ਉਹ ਉਹਨਾਂ ਦੀ ਉਡੀਕ ਕਦੋਂ ਪੂਰੀ ਹੁੰਦੀ ਉਹ ਵੀ ਦੇਖਣਾ ਹੋਏਗਾ। ਤੇ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਇਸ ਭੈਣ ਦੀ ਮਿਹਨਤ ਨੂੰ ਜੋ ਹੈ ਸਲਾਮ ਹੈ, ਤੇ ਕਿਉਂਕਿ ਇਹਨਾਂ ਨੇ ਘਰ ਤੋਂ ਬਾਹਰ ਨਿਕਲ ਕੇ ਆਪਣਾ ਕੰਮ ਸ਼ੁਰੂ ਕੀਤਾ ਹੈ। ਕੜੀ ਚਾਵਲ ਤੇ ਰਾਜਮਾ ਚਾਵਲ ਤੋਂ ਇਹਨਾਂ ਨੇ ਇੱਕ ਕਾਰਟ ਸ਼ੁਰੂ ਕੀਤੀ ਸੀ ਤੇ ਅੱਜ ਵਧੀਆ ਜਿਹੜੇ ਇਹਨਾਂ ਵੱਲੋਂ ਕਈ ਆਈਟਮ, ਮੈਗੀ ਹੋਈ, ਪਰਾਠੇ ਹੋਏ, ਵੱਖ-ਵੱਖ ਤਰ੍ਹਾਂ ਦੇ ਪਰਾਠੇ ਜਿਹੜੇ ਨੇ ਉਹ ਵੀ ਤਿਆਰ ਕਰਕੇ ਵੇਚੇ ਜਾ ਰਹੇ ਨੇ ਤੇ ਗ੍ਰਾਹਕ ਜਿਹੜੇ ਨੇ ਇਹਨਾਂ ਦੇ ਲਗਾਤਾਰ ਵੱਧਦੇ ਚਲੇ ਜਾ ਰਹੇ ਨੇ ਤੇ ਵਾਧਾ ਜਿਹੜਾ ਇਹਨਾਂ ਦੇ ਕੰਮ ਦੇ ਵਿੱਚ ਹੋ ਰਿਹਾ, ਚੜ੍ਹਦੀ ਕਲਾ ਵਿੱਚ ਹੈ ਭੈਣ। ਕੀ ਨਾਂ ਜੀ ਤੁਹਾਡਾ?
ਪੂਜਾ।
ਤੁਸੀਂ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਇੱਥੇ ਆਏ ਹੋ?
ਨਹੀਂ, ਮੈਂ ਤਾਂ ਪਹਿਲਾਂ ਇੱਕ ਵਾਰੀ ਹੋਰ ਆਈ ਹੋਈ ਹਾਂ। ਮੈਂ ਨਿਊਟਰੀ ਕੁਲਚਾ ਖਾਣ ਆਈ ਸੀ ਤੇ ਮੈਨੂੰ ਇਹਨਾਂ ਦਾ ਟੇਸਟ ਬਹੁਤ ਵਧੀਆ ਲੱਗਿਆ ਤੇ ਅੱਜ ਮੈਂ ਲੰਚ ਨਹੀਂ ਲੈ ਕੇ ਆਈ ਸੀ। ਮੈਂ ਤਾਂ ਸਪੈਸ਼ਲੀ ਉੱਥੇ ਮਾਡਲ ਟਾਊਨ ਜਾਣਾ ਹੈ, ਮੈਡਮ ਕੋਲ ਬਹੁਤ ਟੇਸਟੀ ਬਣਾਉਂਦੇ ਆ, ਤਾਂ ਮੈਂ ਅੱਜ ਇੱਥੇ ਆ ਗਈ।
ਮਤਲਬ ਸਪੈਸ਼ਲੀ ਆਏ ਹੋ ਤੁਸੀਂ?
Special, special.
ਕੀ ਖਾਸ ਲੱਗਿਆ ਇਹਨਾਂ ਦੇ ਕੋਈ ਖਾਣ ਪੀਣ ਨੂੰ? ਤੁਸੀਂ ਦੇਖਿਆ ਵੀ ਗ੍ਰਾਹਕ ਲਗਾਤਾਰ ਆ ਰਹੇ ਨੇ।
ਬਿਲਕੁਲ।
ਹਾਂਜੀ।
ਇੱਕ ਕਸਟਮਰ ਇਹਨਾਂ ਦਾ ਅੱਛਾ ਹੈ, ਨਾਲੇ ਇਹਨਾਂ ਦਾ ਟੇਸਟ ਅੱਛਾ ਹੈ, ਹਾਈਜੀਨਿਕ ਹੈ, ਪ੍ਰਾਈਸ ਬਹੁਤ ਅੱਛੇ ਹੈ, 60 ਰੁਪੀਸ, ਮਾਡਲ ਟਾਊਨ।
ਇੱਕ ਲੇਡੀਜ਼ ਹੋਣ ਦੇ ਨਾਤੇ ਮਿਹਨਤ ਕਰ ਰਹੇ ਨੇ ਸੜਕ ਤੇ ਖਲੋ ਕੇ, ਉਹਨੂੰ ਕਿੱਦਾਂ ਦੇਖਦੇ ਹੋ? ਤੁਸੀਂ ਵੀ ਲੇਡੀਜ਼ ਹੋ ਤੇ ਇਹਨਾਂ ਦੇ ਜਿਹੜੀ ਮਿਹਨਤ ਨੂੰ ਕਿੱਦਾਂ ਦੇਖ ਰਹੇ ਹੋ?
ਇਹ ਇਹਨਾਂ ਦਾ ਬਹੁਤ ਗੁੱਡ ਪੁਆਇੰਟ ਹੈ, ਇੱਕ ਲੇਡੀ ਹੋ ਕੇ ਮਤਲਬ ਕੰਮ ਕਰ ਰਿਹਾ, ਬਹੁਤ ਸਹੀ ਗੱਲ ਹੈ, ਕਿਉਂਕਿ ਜੌਬ ਤੇ ਸਹੀ ਹੈ ਨਹੀਂ ਹੈ ਨਾ, ਪਰ ਬਹੁਤ ਸਹੀ ਕੰਮ ਕਰ ਰਿਹਾ ਹੈ। ਬਹੁਤ ਹੀ ਨਾਈਸ ਹੰਬਲ ਨੇਚਰ ਹੈ, ਬਹੁਤ ਗੁੱਡ ਗੱਲ ਹੈ। ਹਰ ਕਸਟਮਰ ਨਾਲ ਬਹੁਤ ਹੀ ਪੋਲਾਈਟਲੀ ਗੱਲ ਕਰਦੇ ਆ, ਪੋਲਾਈਟ ਨਾਲ ਗੱਲ ਕਰਦੇ ਆ ਤਾਂ ਲੋਕੀ ਆਉਂਦੇ ਆ ਤਾਂ ਵਧੀਆ ਲੱਗਦਾ ਹੈ।
ਇੱਕ ਗੱਲ ਦੇਖੀ ਹੋਣੀ ਤੁਸੀਂ ਕਿ ਕੁਝ ਸਮੇਂ ਦੇ ਵਿੱਚ ਹੀ ਚੇਂਜ ਆਇਆ ਪੰਜਾਬ ਦੇ ਵਿੱਚ। ਪਹਿਲਾਂ ਜਿਹੜੇ ਪ੍ਰਵਾਸੀ ਸੀ ਉਹ ਖਾਣ ਪੀਣ ਦੇ ਰੇਹੜੀਆਂ ਜਾਂ ਕਾਰਟ ਵਗੈਰਾ ਲਗਾਉਂਦੇ ਸੀ ਤੇ ਹੁਣ ਜਿਹੜੇ ਨੇ ਪੰਜਾਬੀ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ, ਪੜ੍ਹੇ ਲਿਖੇ ਪੰਜਾਬੀ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ।
ਬਿਲਕੁਲ, ਇਹ ਵੈਸੇ ਮੈਟਰ ਨਹੀਂ ਕਰਦਾ ਹੈਗਾ ਕਿ ਪੜ੍ਹੇ ਲਿਖੇ ਆ ਰਹੇ ਆ। ਇਹ ਕਰਨਾ ਚਾਹੀਦਾ, ਹਰ ਇੱਕ ਨੂੰ ਕਰਨਾ ਚਾਹੀਦਾ, ਪੜ੍ਹਾ ਲਿਖਾ ਮੈਟਰ ਨਹੀਂ ਹੈਗਾ, ਆਪਣਾ ਬਿਜ਼ਨਸ ਆਪਣਾ।
ਪਹਿਲਾਂ ਪੜ੍ਹੇ ਲਿਖੇ ਜਾਂਦੇ ਨੇ, ਥੋੜ੍ਹਾ ਸ਼ਰਮ ਕਰਦੇ ਕਿ ਛੋਟਾ ਕੰਮ ਹੈ, ਸੜਕ ਤੇ ਖਲੋ ਕੇ ਕਰਨਾ। ਇਹ ਚੀਜ਼ ਪਹਿਲਾਂ ਥਿੰਕਿੰਗ ਹੈਗੀ ਸੀ ਲੋਕਾਂ ਦੀ।
ਨਹੀਂ, ਇਹ ਬਹੁਤ ਹੀ ਅਜੀਬ ਜਿਹੀ ਗੱਲ ਹੈ ਜਿਹੜੇ ਸੋਚਦੇ ਨਾ ਕਿ ਆਪਾਂ ਇਹ ਕੰਮ ਨਹੀਂ ਕਰ ਸਕਦੇ, ਛੋਟਾ ਕੰਮ ਹੈ, ਇਹ ਨਹੀਂ ਕਰਨਾ ਹੈਗਾ, ਉਹ ਨਹੀਂ ਕਰਨਾ ਹੈਗਾ। ਜ਼ਰੂਰਤ ਹੀ ਨਹੀਂ, ਆਪਣਾ ਕੰਮ ਕਰਨਾ ਹੀ ਪੈਂਦਾ ਹੈ।
ਤੇ ਵਧੀਆ ਵੇਖ ਰਹੇ ਹੋ ਤੁਸੀਂ, ਤਾਂ ਉਹ ਲੇਡੀਜ਼ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ, ਉਹ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ? ਮੈਨੂੰ ਲੱਗਦਾ ਤੁਸੀਂ ਵੀ ਕਿਧਰੇ ਜੋਬ ਕਰਦੇ ਹੋ, ਕੁਝ ਕਰਦੇ।
ਬਿਲਕੁਲ, ਬਿਲਕੁਲ।
ਹਾਂਜੀ।
ਕੰਮ ਕੋਈ ਵੀ ਛੋਟਾ ਮਾੜਾ ਨਹੀਂ ਹੁੰਦਾ, ਕੋਈ ਵੱਡਾ ਛੋਟਾ ਨਹੀਂ ਹੁੰਦਾ, ਹਰ ਇੱਕ ਨੂੰ ਆਪਣਾ ਕੰਮ ਕਰਨਾ ਹੀ ਪੈਂਦਾ ਹੈ। ਬਿਲਕੁਲ ਕਰਨਾ ਚਾਹੀਦਾ ਹੈ, ਅੱਗੇ ਆਓ ਤੇ ਕਰੋ, ਪੜ੍ਹੇ ਲਿਖੇ ਦੀ ਕੋਈ ਜ਼ਰੂਰਤ ਨਹੀਂ ਹੈ, ਬਸ ਸਟਾਰਟਅਪ ਕਰੋ।
ਇਹਨਾਂ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦਾਂ ਵਿੱਚ?
ਬਹੁਤ ਨਾਈਸ ਹੈ। ਮੈਂ ਫਸਟ ਟਾਈਮ ਇਹਨਾਂ ਤੋਂ ਇੰਨੀ ਇੰਪ੍ਰੈਸ ਹੋਈ, ਮੈਂ ਸੈਕੰਡ ਟਾਈਮ ਆਈ ਹਾਂ, ਬਹੁਤ ਹੀ ਨਾਈਸ ਨੇ।
ਅੱਗੇ ਵੀ ਆਓਗੇ ਫਿਰ?
ਬਿਲਕੁਲ, ਬਿਲਕੁਲ। ਮੈਂ ਤਾਂ ਲੋਕਾਂ ਨੂੰ ਇਹ ਬੋਲੂੰਗੀ ਕਿ ਮਾਡਲ ਟਾਊਨ ਜਾਓ, ਟਿਮੀ ਹੈਗਾ ਇਹਨਾਂ ਦਾ ਨਾਮ, ਇਹਨਾਂ ਕੋਲ ਆਓ ਤੇ ਖਾਓ। ਟੇਸਟ ਇਹਨਾਂ ਦਾ ਬਹੁਤ ਵਧੀਆ, ਕਈ ਤਰ੍ਹਾਂ ਦੀ ਵੈਰਾਈਟੀਜ਼ ਹੈ ਇਹਨਾਂ ਕੋਲ, ਮੈਗੀ ਹੈ, ਟੀ ਹੈ, ਆਲੂ ਹੈ, ਪਰੌਂਠੇ ਹੈ, ਸਪੈਸ਼ਲੀ ਨਿਊਟਰੀ ਕੁਲਚਾ ਬਹੁਤ ਟੇਸਟੀ ਲੱਗਿਆ ਮੈਨੂੰ ਤਾਂ, ਮੈਂ ਸਪੈਸ਼ਲ ਆਈ ਹਾਂ।
ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਹੈ ਮੈਡਮ ਦੇ ਵਿਵਹਾਰ ਦੇ ਨਾਲ ਨਾਲ ਇਹਨਾਂ ਦਾ ਸਵਾਦ ਜਿਹੜਾ ਹੈ ਲੋਕਾਂ ਨੂੰ ਇੱਥੇ ਖਿੱਚ ਰਿਹਾ ਤੇ ਬੜੀ ਦੂਰੋਂ ਦੂਰੋਂ ਜਿਹੜੇ ਇਹਨਾਂ ਦੇ ਕਸਟਮਰ ਬਣਦੇ ਜਾ ਰਹੇ ਨੇ ਤੇ ਇੱਥੇ ਆ ਕੇ ਇਹਨਾਂ ਦਾ ਜਿਹੜਾ ਸਵਾਦ ਹੈ ਉਸ ਦਾ ਆਨੰਦ ਲੈ ਰਹੇ ਨੇ। Thank you madam. Video ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ ਦੀ ਲੋੜ ਹੈ ਤੇ ਸ਼ੇਅਰ ਕਰਨਾ ਵੀ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਜ, Surkhab ਤੇ ਰਹਿਮਤ ਟੀਵੀ, ਲੁਧਿਆਣਾ।